ਦਾ ਮਾਰਨ ਲੱਗਿਆ ਹਿੰਮਤ, ਬਾਈ ਨੇ ਜਾਣਾ ਖੇਤ ਤੇ ਆਪਾਂ ਹੋ ਗਏ ਲੇਟ ਭਾਈ, ਆਪਾਂ ਨਹੀਂ ਜਾਂਦੇ। ਇੱਕ ਉਹ ਮੱਗ ਪਿਆ ਪਾਣੀ ਕੱਢਣ ਨੂੰ। ਇਹ ਵਿਹੜੇ 'ਚ ਪਾਣੀ ਪੈ ਜਾਂਦਾ।
ਹਾਂ, ਉਹ ਵਿਹੜਾ ਖਰਾਬ ਹੋ ਗਿਆ।
ਖਤਰਨਾਕ ਹੀ ਆ ਫਿਰ ਤਾਂ, ਅਸੀਂ ਚੰਗੇ ਰਹੇ ਵਧੀਆ। ਬਾਰਡਰ ਏਰੀਏ 'ਚ ਇਹੋ ਜਿਹੇ ਘਰ ਹੁੰਦੇ ਆ ਹਨਾ। ਤੇ ਅਰਬੀ ਦੀ ਫਸਲ ਇੱਥੇ ਨਾ ਫਿਰੋਜ਼ਪੁਰ ਇੱਕ ਗੱਲ ਆ ਯਾਰ, ਝੋਨਾ ਤਾਂ ਠੀਕ ਆ ਪਰ ਲੋਕ ਸਬਜ਼ੀਆਂ ਬਹੁਤ ਲਾਉਂਦੇ ਆ, ਮਿਰਚਾਂ ਬਹੁਤ ਲਾਉਂਦੇ ਆ। ਬੇਲਣਾ ਲਾਇਆ ਘਲਾੜਾ, ਇੱਥੇ ਗੁੜ ਕੱਢਦੇ ਹੋਣਗੇ ਐਤਕੀ ਤਾਂ, ਪਰ ਇਹਨਾਂ ਨੇ ਗੰਨੇ ਨਹੀਂ ਲਾਏ, ਕਮਾਦ ਹੀ ਨਹੀਂ ਲਾਇਆ। ਸਵਾਗਤ ਆ ਤੁਹਾਡਾ ਫਿਰ ਤੋਂ ਨਵੇਂ ਬਲੌਗ 'ਚ। ਆਹ ਪਿੰਡਾਂ ਨੂੰ ਰਸਤਾ ਜਾ ਰਿਹਾ, ਇਹ ਪਿੰਡ ਕਿਹੜੇ ਹੈਗੇ ਫਿਰੋਜ਼ਪੁਰ ਜ਼ਿਲ੍ਹੇ ਦੇ। ਤੇ ਮੇਰੇ ਪਿੱਛੇ ਨਾ ਇੱਕ ਆਹ ਖੇਤੀ ਲੱਗੀ ਆ, ਇਹ ਮਤਲਬ ਫਸਲ ਲੱਗੀ ਆ, ਇਹ ਮੈਂ ਦੇਖਣ ਲਈ ਰੁਕ ਗਿਆ ਸੀਗਾ। ਇਹ ਕਮਲ ਦੀ ਫਸਲ ਆ, ਫਿਰੋਜ਼ਪੁਰ ਜ਼ਿਲ੍ਹੇ 'ਚ ਬਹੁਤ ਜ਼ਿਆਦਾ ਹੁੰਦੀ ਆ, ਕਿ ਅੰਮ੍ਰਿਤਸਰ 'ਚ ਜਾਂ ਫਿਰੋਜ਼ਪੁਰ 'ਚ ਹੁੰਦੀ ਆ। ਇਹ ਹੁਣ ਤਾਂ ਮੈਨੂੰ ਲੱਗਦਾ ਪੱਟ ਰਹੇ ਇਹਨੂੰ। ਆਹ ਦੇਖੋ ਅੱਗੇ, ਆਹ ਦੇਖੋ, ਇਸ ਤਰ੍ਹਾਂ ਨਾ ਜਿਵੇਂ ਅਰਬੀ ਪੱਟਦੇ ਆ ਉਵੇਂ ਪੱਟ ਰਹੇ ਆ। ਇਹਨੂੰ ਪੱਟ ਕੇ ਉਹ ਉਧਰੋਂ ਪੱਟੀ ਗਈ, ਆਹ ਰਹਿ ਗਈ ਬਸ। ਪੱਟ ਕੇ ਤੇ ਇਹਦੀਆਂ ਜੜ੍ਹਾਂ ਜਿਹੜੀਆਂ ਉਹ ਸਬਜ਼ੀ ਬਣਦੀ ਆ, ਉਹ ਮਤਲਬ ਨੈਸ਼ਨਲ ਪੂਰੇ ਵਪਾਰ, ਪੂਰੇ ਦੇ ਆਪਣੇ ਦੇਸ਼ 'ਚ ਇਹਦਾ ਵਪਾਰ ਹੁੰਦਾ, ਇੰਟਰਨੈਸ਼ਨਲ ਤਾਂ ਆਪਾਂ ਨੂੰ ਪਤਾ ਨਹੀਂ ਹੈਗਾ। ਤੇ ਕਮਲ ਕਕੜੀ ਕਹਿੰਦੇ ਆ, ਬਾਕੀ ਅਲੱਗ-ਅਲੱਗ ਉਹਦੇ ਨਾਂ ਹੈਗੇ ਆ, ਕੋਈ ਕੁਛ ਕਹਿੰਦਾ ਕੋਈ ਕੁਛ। ਤੇ ਇਹ ਕਮਲ ਦੀ ਖੇਤੀ ਆ। ਆਜੋ ਆਪਾਂ ਅੱਗੇ ਚੱਲਦੇ ਹਾਂ, ਇਹ ਰਸਤਾ ਪਿੰਡਾਂ ਨੂੰ ਆ। ਇਹ ਪਿੰਡ ਲੰਘ ਰਹੇ ਆ ਹਜ਼ਾਰਾ ਸਿੰਘ ਵਾਲਾ, ਫਿਰੋਜ਼ਪੁਰ ਦੇ ਬਾਰਡਰ ਦੇ ਨਾਲ ਦੀ ਹੀ ਪਿੰਡ ਆ। ਹਾਂਜੀ, ਮਤਲਬ ਪਿੰਡ ਦੇ ਵਿੱਚ ਨਹੀਂ ਆਪਾਂ ਵੜਨਾ ਕਿਉਂਕਿ ਆਪਾਂ ਅੱਗੇ ਜਾਣਾ ਹੈਗਾ। ਤੁਹਾਨੂੰ ਅੱਜ ਨਾ ਦਰਿਆ ਦਿਖਾਉਣਾ। ਆਪਾਂ ਦੂਸਰੀ ਸਾਈਡ ਦੀ ਮੇਰੀ ਗੱਲ ਹੋਈ ਸੀ ਮੁੰਡੇ ਨਾਲ ਕਿਸੇ ਨਾਲ, ਉਹ ਕਹਿੰਦੇ ਉੱਧਰ ਦੀ ਨਾ ਮਤਲਬ ਬੰਦ ਆ ਰਸਤਾ, ਉੱਧਰ ਦੀ ਆਪਾਂ ਜਾ ਨਹੀਂ ਸਕਦੇ ਜਿੱਧਰ ਦੀ ਆਪਾਂ ਪਹਿਲਾਂ ਗਏ ਸੀ। ਹੁਣ ਇੱਧਰ ਦੀ ਦੇਖਦੇ ਆ ਕਿਹੜੇ ਕਿਹੜੇ ਪਿੰਡ ਆਉਂਦੇ ਆ। ਇਹ ਟੇਂਡੀ ਵਾਲਾ ਪਿੰਡ ਆ ਲਾਸਟ ਤੇ ਕਹਿੰਦੇ ਬਾਰਡਰ ਦਾ ਤੇ ਦਰਿਆ ਦਾ ਲਾਸਟ ਪਿੰਡ ਆ। ਉੱਥੋਂ ਮਤਲਬ ਦਰਿਆ ਜਿਹੜਾ ਆਪਾਂ ਨੂੰ ਪਾਰ ਕਰਨਾ ਪਊਗਾ। ਦੇਖਦੇ ਪਾਰ ਹੁੰਦਾ ਜਾਂ ਨਹੀਂ, ਕਿਉਂਕਿ ਦੂਜੀ ਸਾਈਡ ਬੇੜਾ ਵੱਡਾ ਸੀਗਾ, ਉਧਰ ਆਪਾਂ ਪਾਰ ਕਰ ਸਕਦੇ, ਪਰ ਉੱਧਰ ਕਹਿੰਦੇ ਬੰਦ ਹੀ ਹੋ ਗਿਆ ਦਰਿਆ, ਪਾਣੀ ਜ਼ਿਆਦਾ। ਇਹ ਪ੍ਰਾਈਵੇਟ ਸਕੂਲ ਆ ਹਨਾ, ਕੇਅਰ ਮਾਡਲ। ਆਹ ਪਿੰਡਾਂ ਦੇ ਬੱਚੇ ਇੱਥੇ ਪੜ੍ਹਦੇ ਹੋਣਗੇ। ਤੇ ਆਪਾਂ ਸਕੂਟਰੀ ਤੇ ਅੱਜ ਸਫ਼ਰ ਹੈਗਾ ਆਪਣਾ। ਆ ਘਰ ਖੁੱਲੇ ਡੁੱਲੇ ਘਰ ਆ ਇਸ ਸਾਈਡ ਤੇ, ਕਿਉਂਕਿ ਆਹ ਵਾਲੇ ਮਤਲਬ ਆਹ ਵਾਲੇ ਜਿਹੜੇ ਪਿੰਡ ਹੈਗੇ ਲਾਸਟ ਹੀ ਆ। ਉਹ ਜਿਹੜੇ ਘਰ ਆ ਉਹ ਲਾਸਟ ਹੋਣਗੇ, ਉਹਨਾਂ ਤੋਂ ਅੱਗੇ ਜਿਹੜਾ ਕੋਈ ਮੇਰੇ ਹਿਸਾਬ ਨਾਲ ਘਰ ਨਹੀਂ ਹੈਗਾ। ਉਹ ਟਾਵਰ ਵੀ ਲੱਗਿਆ ਅੱਗੇ ਹਨਾ, ਇਹ ਮਤਲਬ ਬਾਰਡਰ ਦਾ ਲਾਸਟ ਹੋਊਗੀ ਇਹ ਘਰ, ਇਹ ਤੋਂ ਅੱਗੇ ਘਰ ਨਹੀਂ ਹੈਗੇ। ਇਹ ਹੁਸੈਨੀ ਵਾਲੇ ਦੇ ਕੁਛ ਘਰ ਆ, ਬਾਕੀ ਹਜ਼ਾਰਾ ਸਿੰਘ ਵਾਲਾ ਲੰਘ ਕੇ ਆਏ ਉਹਦੇ। ਅੱਗੇ ਦੇਖਦੇ ਆ। ਪਰ ਅੱਗੇ ਇੱਥੇ ਵੀ ਆ, ਇੱਥੋਂ ਵੀ ਫਸਲ ਪੱਟ ਲਈ ਇਹ ਕਮਲ ਦੀ, ਤੇ ਉਹ ਅੱਗੇ ਲੱਗੀ ਆ, ਉਹ ਦੇਖਣ ਚੱਲੇ ਆਪਾਂ ਕਿਵੇਂ ਪੱਟਦੇ ਆ। ਆਹ ਇਹ ਇਹ ਕਾਹਦੀ ਫਸਲ ਆ ਵੀਰੇ?
ਕਮਲ ਦਾ ਫੁੱਲ ਹੈ।
ਕਮਲ ਦਾ ਫੁੱਲ ਹਨਾ, ਜੜ੍ਹਾਂ ਉਹਦੀਆਂ।
ਹਾਂਜੀ ਹਾਂਜੀ, ਹਾਂ ਹਾਂ
ਠੀਕ ਆ, ਆਹੀ ਆ, ਆ ਜਿਹੜੀ ਫਸਲ ਆ ਇੱਧਰ ਲੱਗੀ ਆ।
ਹਾਂ। ਹੂੰ।
ਆ ਪਿੱਛੇ ਦੇਖੋ, ਇਹ ਵੀ ਪੱਕ ਗਈ ਆ, ਆ ਜਿਹੜੀ ਪਿੱਛੇ ਆ
ਹਾਂ, ਆਹੀ ਬਣ ਕੇ ਬਣੀ ਪਈ ਚੱਟੀ ਸਫੈਦ।
ਇਹ ਵੀ ਬਣ ਗਈ। ਠੀਕ ਆ, ਇਹ ਸਬਜ਼ੀ ਬਣਦੀ ਇਹਦੀ ਹਨਾ,
ਉਰਲੇ ਉਰਲੇ ਮਾਰੋ। ਹਾਂ, ਸਬਜ਼ੀ ਬਣਦੀ, ਅਚਾਰ ਪੈਂਦਾ।
ਅਚਾਰ ਪੈਂਦਾ ਇਹਦਾ। ਠੀਕ ਆ, ਠੀਕ ਆ। ਧੋ ਕੇ ਉਹ ਉਧਰ ਵੀ ਕਿੰਨੇ ਬੰਦੇ ਹਨਾ ਪੱਟ ਕੇ ਧੋਈ ਜਾਂਦੇ, ਇੱਧਰ ਪੈਕ ਕਰੀ ਜਾਂਦੇ। ਠੀਕ ਆ, ਚੱਲ ਚੱਲੀਏ ਹੈਗੇ ਹਨਾ। ਆਹ ਦੇਖੋ ਇਹੋ ਜਿਹੇ ਘਰ ਬਾਰਡਰ ਏਰੀਏ 'ਚ ਇਹੋ ਜਿਹੇ ਘਰ ਹੁੰਦੇ ਆ ਹਨਾ। ਤੇ ਇੱਧਰ ਆਪਾਂ ਪੁੱਛਦੇ ਬਾਈ ਨੂੰ, ਵੀਰੇ ਟਿੰਡੀ ਵਾਲੇ ਜਾਣਾ?
ਸਿੱਧਾ ਜਾ ਤੇ ਪੇੜ ਦੇ ਨਾਲ ਇੰਜ ਨੂੰ ਮੁੜ ਜਾਓ।
ਓਕੇ ਓਕੇ, ਠੀਕ ਆ। ਬਾਈ ਕਹਿੰਦਾ ਸਿੱਧਾ ਜਾਓ, ਅੱਗੋਂ ਲੈਫਟ ਮੁੜ ਜਿਓ। ਬਰਸਾਤਾਂ ਬਹੁਤ ਹੋ ਗਈਆਂ ਐਤਕੀ, ਸਾਰੇ ਆਪਣੇ ਵਧੀਆ ਹੋ ਗਏ ਹਨਾ, ਮੀਂਹ ਮੂੰਹ ਪੈ ਗਏ ਪੰਜਾਬ 'ਚ, ਤੇ ਬਾਕੀ ਜ਼ਿਆਦਾ ਹਿਮਾਚਲ ਹਿਮਾਚਲ 'ਚ ਪੈ ਹੀ ਆ, ਉਹਦਾ ਕਰਕੇ ਹੀ ਦਰਿਆ ਆਇਆ। ਇਹ ਤਾਂ ਅਰਬੀ ਆ, ਅਰਬੀ ਦੀ ਫਸਲ ਆ। ਇੱਥੇ ਨਾ ਫਿਰੋਜ਼ਪੁਰ ਇੱਕ ਗੱਲ ਆ ਯਾਰ, ਝੋਨਾ ਤਾਂ ਠੀਕ ਆ, ਪਰ ਲੋਕ ਸਬਜ਼ੀਆਂ ਬਹੁਤ ਲਾਉਂਦੇ ਆ, ਮਿਰਚਾਂ ਬਹੁਤ ਲਾਉਂਦੇ ਆ, ਭਿੰਡੀ ਭੁੰਡੀ ਸਾਰੇ, ਕਿਉਂਕਿ ਜ਼ਮੀਨਾਂ ਓਨੀਆਂ ਹੈਗੀਆਂ ਮਤਲਬ ਬਾਰਡਰ ਏਰੀਏ ਤੇ ਘੱਟ ਆ, ਉਹਦਾ ਕਰਕੇ ਸਬਜ਼ੀਆਂ ਸੁਬਜ਼ੀਆਂ ਵਧੀਆ ਲੱਗਦੀਆਂ। ਇਹ ਪਿੰਡ ਆ, ਪਿੰਡ ਤੋਂ ਆਪਾਂ ਲੰਘ ਰਹੇ ਹਾਂ। ਇਹ ਕਿਹੜਾ ਪਿੰਡ ਆ ਤੁਹਾਨੂੰ ਦੱਸ ਵੀ ਦਿੰਨੇ ਆ, ਪੁੱਛ ਲੈਨੇ ਕਿਸੇ ਨੂੰ।
ਚੱਲ ਬੰਦ ਕਰ। ਸੋਲਰ ਲੱਗਿਆ। ਜਿਹੜੀ ਆ ਸੜਕ ਤੇ ਮੈਂ ਲੰਘ ਰਿਹਾ ਨਾ, ਇਹ ਲਾਸਟ ਸੜਕ ਆ, ਇਹਦੇ ਤੋਂ ਖੱਬੇ ਬੰਨੇ ਕੋਈ ਰੋਡ ਨਹੀਂ ਹੈਗਾ, ਨਾ ਕੋਈ ਪਹੀ ਆ। ਬਸ ਆਹ ਲਾਸਟ ਹੀ ਆ, ਇਹ ਲਾਸਟ ਵਾਲੇ ਪਿੰਡ ਆ, ਬਾਰਡਰ ਦੇ ਲਾਸਟ। ਇੱਧਰ ਤਾਂ ਪਾਕਿਸਤਾਨ ਰਹਿ ਗਿਆ। ਤੇ ਮੋਟਰਾਂ ਸਾਰੀਆਂ ਚੱਲ ਰਹੀਆਂ, ਆਹ ਦੇਖੋ ਇੱਥੇ ਵੀ ਚੱਲ ਰਹੀ ਆ। ਤੇ ਇਹ ਨਾ ਲਾਈਟ ਤੇ ਹੀ ਆ, ਇੰਜਨ ਨਹੀਂ ਚੱਲ ਰਿਹਾ, ਲਾਈਟ ਚੱਲ ਰਹੀ। ਪਾਣੀ ਉੱਪਰ ਹੀ ਆ ਇੱਥੇ, ਕਿਉਂਕਿ ਦਰਿਆਈ ਇਲਾਕਾ ਕਰਕੇ ਨਾ ਪਾਣੀ ਇੱਥੇ ਉੱਤੇ ਹੀ ਆ। ਉਹ ਅੱਗੇ ਫੇਰ ਮੋਟਰ ਚੱਲਦੀ ਆ। ਚੱਲ ਇੱਥੋਂ ਪਾਣੀ ਪੀਨੇ ਆਪਾਂ। ਪਿੱਛੇ ਮੈਂ ਲੱਗਿਆ ਸੀ ਰੁਕਣ, ਪਰ ਉੱਥੇ ਨਾ ਆਪਣੇ ਤੋਂ ਭਰੀ ਨਹੀਂ ਜਾਣੀ, ਤੇ ਭਰ ਸਕਦੇ ਆਪਾਂ। ਮੋਟਰ ਤਾਂ ਚੱਲਦੀ, ਕਰੰਟ ਕਰੰਟ ਨਾ ਮਾਰਦੀ ਹੋਵੇ। ਪਾਣੀ ਬਹੁਤ ਠੰਡਾ। ਪਾਣੀ ਤਾਂ ਪੀ ਲਿਆ, ਪਾਣੀ ਬਹੁਤ ਠੰਡਾ ਸੀਗਾ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਨਵੇਂ ਬਲੌਗ 'ਚ। ਤੇ ਇਹ ਹੈਗਾ ਬਾਰਡਰ ਏਰੀਏ ਦੇ ਪਿੰਡ ਆ ਫਿਰੋਜ਼ਪੁਰ ਜ਼ਿਲ੍ਹੇ ਦੇ। ਤੇ ਅੱਜ ਆਪਾਂ ਪਿੰਡ ਦੇਖਣੇ ਆ, ਪਿੰਡ ਦੇਖਣੇ ਆ ਦਰਿਆ ਦੇ ਨਾਲ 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 ਸਾਰੇ। ਤੇ ਦਰਿਆ ਕਿੰਨਾ ਕੁ ਚੜਿਆ ਉਹ ਸਾਰਾ ਦਿਖਾਉਣੇ ਆ ਤੁਹਾਨੂੰ। ਆਹ ਰੋਡ ਤੇ ਚੱਲਦੇ ਆ। ਮਗਰ ਰਹਿ ਗਿਆ ਪਿੰਡ ਇੱਕ ਚਾਂਦੀ ਵਾਲਾ ਸੀਗਾ, ਲੰਘ ਕੇ ਆਏ, ਤੇ ਇੱਕ ਹਜ਼ਾਰਾ ਸਿੰਘ ਵਾਲਾ, ਉਹ ਤੁਹਾਨੂੰ ਦੱਸਤਾ ਸੀਗਾ, ਹੁਸੈਨੀ ਵਾਲਾ ਲੰਘ ਕੇ ਆਏ। ਤੇ ਹੁਣ ਅੱਗੇ ਆਹ ਪਿੰਡ ਦੇਖਦੇ ਕਿਹੜੇ ਕਿਹੜੇ ਆ। ਬੇਲਣਾ ਲਾਇਆ, ਘਲਾੜਾ, ਇੱਥੇ ਗੁੜ ਕੱਢਦੇ ਹੋਣਗੇ ਐਤਕੀ ਤਾਂ, ਪਰ ਇਹਨਾਂ ਨੇ ਗੰਨੇ ਨਹੀਂ ਲਾਏ, ਕਮਾਦ ਹੀ ਨਹੀਂ ਲਾਇਆ। ਤੇ ਐ ਸਾਈਡ ਤੇ ਦੇਖੋ ਸਬਜ਼ੀ ਕਿੰਨੀ ਆ, ਜਿਹੜੀ ਆਪਾਂ ਪਹਿਲਾਂ ਗੱਲ ਕਰਦੇ ਸੀਗੇ ਵੀ ਇੱਥੇ ਸਬਜ਼ੀ ਬਹੁਤ ਆ ਵੀ ਅਰਬੀ ਦਾ ਕਿੱਲਾ ਦੋ ਕਿੱਲੇ ਇੱਧਰ ਲੱਗ ਗਈ ਆ। ਇੱਕ ਗੱਲ ਹੋਰ ਦੇਖਿਓ, ਸਾਰੀਆਂ ਮੋਟਰਾਂ ਦੇ ਇੰਜਣ ਲੱਗੇ ਆ, ਇੱਧਰ ਵੀ ਇੰਜਣ ਲੱਗਿਆ। ਇਹਨਾਂ ਨੂੰ ਕੋਈ ਜ਼ਿਆਦਾ ਉਹ ਲਾਈਟ ਦੀ ਨਹੀਂ ਲੋੜ ਲੋਕਾਂ ਨੂੰ। ਤੇ ਇੱਧਰ ਤਾਂ ਮੋਟਰ ਹੀ ਆ, ਪਾਣੀ ਕਿੰਨਾ ਕੱਢਦੀ ਦੇਖੋ। ਪਾਣੀ ਉੱਪਰ ਹੀ ਆ ਇੱਥੇ, ਜ਼ਿਆਦਾ ਡੂੰਘਾ ਨਹੀਂ ਹੈਗਾ, ਉੱਪਰ ਹੀ ਪੱਖਾ ਲੱਗਿਆ। ਦੇਖੋ ਕੋਈ ਮੱਛੀ ਮੋਟਰ ਨਹੀਂ ਹੈਗੀ, ਪੱਖਾ ਲੱਗਿਆ ਉੱਪਰ ਹੀ, ਪਾਣੀ ਚੱਕੀ ਆਉਂਦਾ। ਅੱਗੋਂ ਰਸਤਾ ਖਰਾਬ ਆ ਗਿਆ ਯਾਰ। ਅੱਜ ਨਾ ਇਹ ਦੇਖਣਾ ਸੀ ਯਾਰ ਆਪਾਂ ਨੇ ਮਾਹੌਲ ਚਾਲ ਇਹਨਾਂ ਦਾ, ਵਾਹਵਾ ਟਾਈਮ ਬਾਅਦ ਆਏ ਆਪਾਂ। ਬੋਰਡ ਲੱਗਿਆ ਨਾ ਟੈਂਡੀ ਵਾਲਾ, ਮਤਲਬ ਆਹ ਸਾਰੇ ਘਰ ਜਿਹੜੇ ਪਿੱਛੇ ਰਹਿ ਗਏ ਤੇ ਆਹ ਅੱਗੇ ਸਾਰਾ ਪਿੰਡ ਹੈ ਇਹ ਟੈਂਡੀ ਵਾਲਾ। ਇਹ ਮੇਰੇ ਤੋਂ ਮਤਲਬ ਇਹ ਲਾਸਟ ਪਿੰਡ ਆ, ਇਹ ਤੋਂ ਅੱਗੇ ਕੋਈ ਪਿੰਡ ਨਹੀਂ ਹੈਗਾ। ਆਪਾਂ ਦੇਖਦੇ ਹਾਂ, ਆਹ ਡਰੇਨ ਜੀ ਲੰਘ ਰਹੀ ਆ। ਅਗਲੀ ਸਾਈਡ ਤਾਂ ਪਾਕਿਸਤਾਨ ਆ, ਡਰੇਨ ਤੋਂ ਪਾਰ।
ਹੁਣ ਇਹ ਪਿੰਡਾਂ ਨੂੰ ਕੀ ਮੁਸ਼ਕਲਾਂ ਤੇ ਹੁਣ ਕਿੰਨਾ ਹੈਗਾ ਦਰਿਆ, ਉਹ ਸਾਰਾ ਦੇਖਦੇ ਆਪਾਂ। ਆ ਨਹੀਂ, ਇਹ ਤਾਂ ਫਿਰਨੀ ਆ, ਉੱਪਰਲੀ ਸਾਈਡ ਚੱਲੀ ਆ। ਪਿੰਡ ਇਹੋ ਜਿਹਾ, ਦੇਖਦੇ ਜਾਇਓ ਤੁਸੀਂ, ਕਿਉਂਕਿ ਆਪਾਂ ਕੋਸ਼ਿਸ਼ ਕਰਾਂਗੇ ਜੇ ਟਾਈਮ ਹੋਇਆ ਤਾਂ ਰੁਕਾਂਗੇ, ਨਹੀਂ ਤਾਂ ਆਪਾਂ ਪਹਿਲਾਂ ਦਰਿਆ ਦਾ ਮਾਹੌਲ ਦੇਖਣਾ ਨਾ, ਉਹਦਾ ਕਰਕੇ ਆਪਾਂ ਰੁਕਣਾ ਨਹੀਂ ਕਿਤੇ। ਫਿਰਨੀ ਤਾਂ ਵਧੀਆ ਬਣੀ ਆ ਹਨਾ। ਬਾਕੀ ਲੋਕ ਸਾਰੇ ਪਸ਼ੂ ਰੱਖਦੇ ਆ, ਥੋੜੀ ਥੋੜੀ ਖੇਤੀ ਆ। ਹੈਲੋ, ਕਿਆ ਬਾਤ ਹੈ। ਜਵਾਕ ਹੈਲੋ ਹੈਲੋ ਕਰਦੇ। ਬਾਰਿਸ਼ ਅੱਜ ਹੋਈ ਆ, ਪਰ ਉਧਰ ਨਾ ਫਿਰੋਜ਼ਪੁਰ ਤੱਕ ਹੋਈ ਆ, ਇੱਥੇ ਨਹੀਂ ਹੋਈ, ਨਹੀਂ ਤਾਂ ਆਪਣੇ ਤੋਂ ਲੰਘਿਆ ਨਹੀਂ ਸੀ ਜਾਣਾ, ਕਿਉਂਕਿ ਸੜਕਾਂ ਵੀ ਉਵੇਂ ਦੀਆਂ ਹੈਗੀਆਂ ਤੇ ਫਿਰ ਮੁਸ਼ਕਲ ਹੋ ਜਾਣਾ ਸੀਗਾ। ਉਹ ਆਪਾਂ ਲੰਘ ਰਹੇ ਹਾਂ, ਪ੍ਰਾਇਮਰੀ ਸਕੂਲ ਵੀ ਆ ਗਿਆ, ਆ ਗਿਆ government primary school, smart school. School ਵੀ ਬਣਿਆ ਪਿੰਡ 'ਚ, ਵਾਹਵਾ ਘਰ ਆ ਫਿਰ ਇੱਥੇ। ਤੇ ਆਪਾਂ ਕਿੱਧਰ ਹੀ ਲੰਘਣਾ? ਉਹ ਲੰਘਣਾ ਕੱਚੇ ਰਸਤੇ ਇੱਧਰ, ਇਹ ਪੱਕਾ ਇਹ ਪੱਕਾ ਹੀ ਚੱਲਦੇ ਆਪਾਂ, ਅੱਗੋਂ ਮੋੜ ਆਵਾਂਗੇ ਨਾ ਹੋਊਗਾ। ਇਹ ਗੁਰਦੁਆਰਾ ਸਾਹਿਬ ਸਤਨਾਮ। ਤੇ ਵੀਰੇ ਆ ਜਾਊਗੀ ਦਰਿਆ ਤੇ, ਆਹੀ ਪਿੱਛੇ ਜਾਊਗੀ। ਅੱਛਾ, ਆਪਾਂ ਗਲਤ ਆ ਗਏ, ਇਹਦਾ ਘਰ ਆ। ਇਹ ਲੋਕ ਟਾਇਲ ਲੱਗੀ ਇੱਥੇ ਕਿ ਆਪਾਂ ਨੇ ਦੇਖ ਲਓ ਕੱਚਾ, ਇੱਥੋਂ ਕੱਚਾ ਰਸਤਾ, ਆਹ ਰਸਤਾ, ਇੱਥੇ ਕੋਈ ਟਾਇਲ ਟੂਲ ਨਹੀਂ ਲੱਗੀ ਆ, ਪਹਿਲਾਂ ਇੱਟ ਲੱਗੀ ਸੀਗੀ। ਹੂੰ ਆ ਜਿਹੜੇ ਅਗਲੇ ਘਰ ਆ, ਆਹ ਘਰ ਹਨਾ, ਇਹ ਘਰ ਨਹੀਂ ਗਾ, ਪਸ਼ੂਆਂ ਦਾ ਵਾੜਾ, ਪਸ਼ੂ ਰੱਖੇ ਆ। ਜਾਂਦੀ ਦਰਿਆ ਨੂੰ। ਲੈ ਦੱਸੋ, ਜਿੱਥੇ ਆਪਣਾ ਖੜ ਗਈ ਸਕੂਟਰੀ ਉੱਥੇ ਹੀ ਖੜਾ ਦੇਣੀ ਆ। ਮੋਟਰਸਾਈਕਲ ਦਾ ਲੰਘ ਜਾਂਦਾ, ਸਕੂਟਰੀ ਨਹੀਂ ਲੰਘਦੀ। ਜਿੱਥੇ ਖੜ ਗਈ ਉੱਥੇ ਖੜਾ ਦੇਣੀ ਆ। ਰਸਤਾ ਦੇਖੋ, ਕੱਚਾ ਹੀ ਰਸਤਾ।
ਇਹ ਸਾਡੇ ਦੁਨੀਆ, ਸਾਡਾ ਦੁਨੀਆ ਹੀ ਹੋ ਗਿਆ, ਸਾਡਾ ਦੇਸ਼ ਦਾ ਲਾਸਟ ਪਿੰਡ ਆ ਜਿਹਨੂੰ ਆਹ ਕੱਚਾ ਰਸਤਾ ਜਾਂਦਾ। ਹਿੰਦੁਸਤਾਨ ਦਾ ਅਖੀਰਲਾ ਪਿੰਡ, ਅੱਗੇ ਬਾਰਡਰ ਤੇ ਕਹਾਣੀ ਖਤਮ, ਦੂਸਰਾ ਦੇਸ਼ ਸ਼ੁਰੂ। ਫਸਲਾਂ ਵਧੀਆ ਹੈਗੀਆਂ। ਬੰਦ ਕਰ। ਉਹ ਦਰਿਆ ਲੱਗ ਗਿਆ ਦਿਸਣ ਆਪਾਂ ਨੂੰ। ਮੋਟਰਸਾਈਕਲ ਤਾਂ ਪਿੱਛੇ ਖੜਾਏ ਬਾਈਆਂ ਨੇ, ਇੱਥੇ ਕਿਸੇ ਨੇ ਖੜਾਇਆ ਹੀ ਨਹੀਂ ਹੈਗਾ। ਤੇ ਇੱਥੇ ਖੜਾ ਦਈਏ ਆਪਾਂ ਸਕੂਟਰੀ। ਦੇਖੋ ਦਰਿਆ ਤੇ ਆਪਾਂ ਪਹੁੰਚ ਗਏ। ਰਸਤਾ ਤਾਂ ਯਾਰ ਕੱਚਾ ਹੀ ਸੀਗਾ ਤੇ ਬੜਾ ਪਾਣੀ ਬਹੁਤ ਆ, ਇੰਨਾ ਨਹੀਂ ਹੈਗਾ ਪਰ ਜਿੰਨਾ ਮਤਲਬ ਪਹਿਲਾਂ ਆਪਾਂ ਆਏ ਸੀ ਨਾ, ਉਸ ਤੋਂ ਬਹੁਤ ਜ਼ਿਆਦਾ ਪਾਣੀ ਆ। ਉਹ ਉੱਧਰ ਵੀ ਹੈਗਾ ਬੇੜਾ ਤੇ ਇੱਥੇ ਵੀ ਬੇੜਾ, ਪਰ ਲੰਘਣ ਵਾਲਾ ਕੋਈ ਨਹੀਂ ਹੈਗਾ। ਉਹ ਦੋ ਮੋਟਰਸਾਈਕਲ ਖੜੇ ਆ, ਸ਼ਾਇਦ ਉਹ ਲੰਘ ਕੇ ਗਏ ਆ ਤੇ ਸ਼ਾਇਦ ਇਸੇ ਖੇਤਾਂ ਖੂਤਾਂ 'ਚ ਕੰਮ ਕਰਦੇ ਆ। ਉਹ ਪਿੰਡ ਨਹੀਂ ਦਿਸ ਰਿਹਾ ਅੱਗੇ, ਇਹ ਵਾਲੇ ਪਿੰਡ Kaluwala pind ਆ, ਇਹ ਲਾਸਟ ਪਿੰਡ ਆ। ਉਹ ਤਾਂ ਉਹ ਚੌਂਕੀ ਆ ਪਾਕਿਸਤਾਨ ਦੀ, ਇੱਧਰ ਆਈ ਮਾੜਾ ਜਿਹਾ ਇਸ ਸਾਈਡ ਆਹ ਦੇਖਿਓ, ਜ਼ੂਮ ਕਰਕੇ ਦਿਖਾਉਂਦਾ ਮੈਂ। ਵਾਈਟ ਕਲਰ ਇਹ ਦੇਖ, ਇਹ ਚੌ- ਚੌਂਕੀ ਲੱਗਦੀ ਹੈ ਨਾ। ਇੱਕ, ਦੋ, ਤਿੰਨ, ਪਰ ਤਿੰਨ ਮੰਜ਼ਿਲਾਂ ਪਾਇਆ ਉਹਨਾਂ ਕੁਛ। ਝੰਡਾ ਵੀ ਲੱਗਿਆ। ਅੱਛਾ, ਇਹ ਤਾਂ ਪਾਕਿਸਤਾਨ ਦਾ ਹੈਗਾ ਤੇ ਇਹ ਆਪਣਾ ਪਿੰਡ ਹੈਗਾ, ਇਹ ਵਾਲਾ Kaluwala. ਜੇ ਆਪਾਂ ਦੂਜੀ ਸਾਈਡ ਆਉਂਦੇ, ਉਧਰੋਂ ਤਾਂ ਕਹਿੰਦੇ ਜਮਾਂ ਬੰਦ ਹੈਗਾ ਤੇ ਇੱਥੋਂ ਫਿਰ ਵੀ ਹੈਗਾ, ਪਰ ਪਾਣੀ ਬਹੁਤ ਚੜਿਆ ਯਾਰ, ਪਾਣੀ ਪਾਣੀ ਆ। ਤੇ ਇਹ ਪਿੰਡ ਇੱਧਰ ਵੀ ਦਰਿਆ ਹੈਗਾ ਤੇ ਦੂ ਉਹ ਸਾਈਡ ਵੀ ਦਰਿਆ ਹੋ ਗਿਆ ਮੰਨ ਲਓ ਹਨਾ, ਤੇ ਉਹ ਸਾਈਡ ਪਾਕਿਸਤਾਨ ਹੋ ਗਿਆ ਤਿੰਨ, ਤੇ ਮਤਲਬ ਐ ਇਹ ਦਰਿਆ ਜੁੜ ਜਾਂਦਾ ਤੇ ਇੱਕ ਸਾਈਡ ਪਾਕਿਸਤਾਨ। ਮਤਲਬ ਉਹ ਪਿੰਡ ਦਾ ਕੋਈ ਰਸਤਾ ਨਹੀਂ ਹੈਗਾ ਲੰਘਣ ਨੂੰ, ਨਾ ਕੋਈ ਸੜਕ ਆ ਨਾ ਕੋਈ ਪੁਲ ਆ। ਬੰਦ ਕਰ। ਆਪਾਂ ਨਾ ਦੇਖਦੇ ਆ, ਤੁਹਾਨੂੰ ਦਿਖਾਉਣਾ ਮੈਂ। ਇਹ ਜਿਹੜਾ ਹੈਗਾ ਕਿਸ਼ਤੀ ਹੈਗੀ ਆ, ਇਹਦੇ ਵਿੱਚ ਹੁਣ ਆਪਾਂ ਲੰਘਣਾ ਸੀਗਾ ਉਹ ਪਿੰਡ 'ਚ, ਕੋਈ ਜਾਣ ਵਾਲਾ ਨਹੀਂ ਹੈਗਾ ਕਿਉਂਕਿ ਆਪਾਂ ਨੂੰ ਪਤਾ ਨਹੀਂ ਆਪਾਂ ਡੁੱਬ ਜਾਂਗੇ ਯਾਰ ਅੱਧ ਰਸਤੇ 'ਚ ਪਹੁੰਚ ਕੇ। ਤੇ ਆਹ ਦੇਖੋ, ਉਹ ਗਾਂਹ ਨੂੰ ਨਹੀਂ ਬੰਨਿਆ ਇਹਨੂੰ, ਆਹ ਦੇਖ ਇਹਨੂੰ ਰੱਸੇ ਨਾਲ ਬੰਨਿਆ, ਆਹ ਦੇਖੋ ਇਹਦੇ ਨਾਲ ਬੰਨਿਆ ਹੈਗਾ। ਤੇ ਕੋਈ ਬੰਦਾ ਆਉਂਦਾ ਫਿਰ ਆਪਾਂ ਨਿਕਲਦੇ ਹਾਂ, ਫਿਰ ਆਪਾਂ ਜਾਵਾਂਗੇ, ਕਿਉਂਕਿ ਜੇ ਮੰਨ ਲਓ ਆਹ ਜਿਹੜਾ ਰੱਸਾ ਇਹ ਟੁੱਟ ਜਾਂਦਾ ਜਿਹੜਾ ਮੇਰੇ ਪਿੱਛੇ ਆ, ਜਾਂ ਇਹ ਤੋਂ ਹੱਥ ਛੁੱਟ ਜਾਂਦਾ, ਫਿਰ ਆਪਾਂ ਸਿੱਧਾ ਪਾਕਿਸਤਾਨ ਜਾਵਾਂਗੇ। ਤੇ ਰਿਸਕ ਆ, ਰਿਸਕ ਨਹੀਂ ਆਪਾਂ ਲਵਾਂਗੇ। ਤੇ ਉਹ ਪਿੰਡ, ਫਿਰ ਆਪਾਂ ਜਾਵਾਂਗੇ। ਵੇਟ ਕਰਦੇ ਕੋਈ ਨਹੀਂ ਦਸ ਮਿੰਟ, ਜੇ ਕੋਈ ਆ ਗਿਆ ਤਾਂ। ਦੇਖ ਲਓ ਇਹ ਪਿੰਡ ਜਿਹੜਾ ਇੱਕ ਨਾ ਮਤਲਬ ਕਨੈਕਸ਼ਨ ਇਹਦਾ ਦੀਨ ਦੁਨੀਆ ਤੋਂ, ਸਮਾਜ ਤੋਂ ਟੁੱਟਿਆ ਹੀ ਹੈਗਾ ਯਾਰ, ਦੇਸ਼ ਤੋਂ ਵੀ ਟੁੱਟਿਆ ਹੀ ਆ, ਕਿਉਂਕਿ ਐਡੇ ਐਡੇ ਵੱਡੇ ਦਰਿਆ ਸਤਲੁਜ ਦੋਨਾਂ ਸਾਈਡ ਤੇ ਵਗ ਰਹੇ ਆ, ਤੇ ਦੋ ਸਾਈਡ ਤੇ, ਤਿੰਨ ਸਾਈਡ ਤੇ ਦਰਿਆ ਵਾ ਤੇ ਇੱਕ ਸਾਈਡ ਤੇ ਪਾਕਿਸਤਾਨ ਆ। ਉਹ ਜਿਹੜਾ ਪਿੰਡ ਆ ਨਾ, ਉਹਦੇ ਨਾਲ ਨਾਲ ਹੀ ਬਾਰਡਰ ਦੀ ਤਾਰ ਲੱਗੀ ਆ, ਜ਼ੀਰੋ ਲਾਈਨ ਲੱਗੀ ਆ। ਦੱਸੋ ਔਖਾ ਹੀ ਆ, ਕੋਈ ਪੁਲ ਨਹੀਂ ਬਣਾਇਆ, ਕੋਈ ਕੁਛ ਨਹੀਂ ਸਰਕਾਰ ਨੇ ਇੱਥੇ। ਤੇ ਆਪਾਂ ਵੇਟ ਕਰ ਰਹੇ ਹਾਂ, ਕੋਈ ਆਇਆ ਨਹੀਂ। ਇਹ ਤਾਂ ਆਪਣੀ ਸਕੂਟਰੀ ਲੱਗੀ, ਉਹ ਦੋ ਮੋਟਰਸਾਈਕਲ ਆ, ਸ਼ਾਇਦ ਬਾਈ ਗਏ ਹੋਣਗੇ ਅੱਗੇ, ਉਹ ਸਾਹਮਣੇ ਖੜੇ ਬੈਠਣ ਨੂੰ। ਇੱਥੇ ਬੈਠ ਕੇ ਆਪਾਂ ਵੇਟ ਕਰਦੇ ਹਾਂ ਜਿੰਨਾ ਚਿਰ ਕੋਈ ਆਉਂਦਾ ਨਹੀਂ, ਤੇ ਕਿਉਂਕਿ ਧੁੱਪ ਨਹੀਂ ਹੈਗੀ। ਉਹ ਆਈ ਜਾਂਦੇ, ਦਸ ਪੰਦਰਾਂ ਮਿੰਟ ਵੇਟ ਕੀਤੀ ਆ, ਉਹ ਆ ਗਏ ਦੋ ਜਣੇ, ਸ਼ਾਇਦ ਇਹਨਾਂ ਲੰਘਣਾ ਹੋਊਗਾ, ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ, ਲੰਘਣਾ ਅੱਗੇ?
ਸਤਿ ਸ੍ਰੀ ਅਕਾਲ। ਲੰਘਣਾ ਤੇ ਹੈਗਾ ਵੀਰੇ, ਟਾਈਮ ਲੱਗ ਜਾਣਾ।
ਅੱਛਾ ਲੱਗਣਾ ਅਜੇ। ਅਸੀਂ ਤਾਂ ਨਵੇਂ ਆ ਯਾਰ, ਸਾਨੂੰ ਕੋਈ ਭੇਦ ਨਹੀਂ ਹੈਗਾ। ਅਸੀਂ ਆ ਅਗਲੇ ਪਿੰਡ ਜਾਣਾ, ਕਿਸੇ ਕੋਲ ਨਹੀਂ ਬਾਈ, ਪਿੰਡ ਹੀ ਜਾਣਾ ਵੈਸੇ। ਬਾਈ ਦਾ ਨਾਂ ਨਹੀਂ ਪਤਾ, ਨਾਂ ਨਹੀਂ ਪਤਾ।
ਆਪਣੇ ਪੱਤਰ ਪੁੱਤਰ ਕਾਰ ਕੇ
ਨਹੀਂ ਵੈਸੇ ਵੀਡੀਓ ਬਣਾਉਣਾ ਹੈ ਯਾਰ।
ਉਹ ਕਾਲੂ ਵਾਲੇ।
ਕਾਲੂ ਵਾਲੇ। ਇੱਧਰ ਆਪਾਂ ਦੇਖ ਕੇ ਆਉਂਦੇ ਆ। ਆਹ ਪਤਾ ਲੋਹੇ ਦੇ ਇਹ ਟਰੈਕਟਰ ਟਰੂਕਟਰ ਲੈ ਕੇ ਜਾਂਦੇ ਹੋਣੇ ਆ। ਟਰੈਕਟਰ ਬੇੜਾ ਤਾਂ ਛੋਟਾ ਇੱਥੇ ਨਹੀਂ ਜਾਂਦਾ। ਦੇਖੋ ਦਰਿਆ ਮਾਰਦਾ ਠਾਠਾਂ। ਤੇ ਆਹ ਪਿੰਡ ਵਾਲੇ ਜਿਹੜਾ ਟਿੰਡੀ ਵਾਲਾ ਲੰਘ ਕੇ ਆਏ, ਇਹਨਾਂ ਨੂੰ ਤਾਂ ਕੋਈ ਜ਼ਿਆਦਾ ਦਿੱਕਤ ਨਹੀਂ ਹੈਗੀ, ਇਹ ਤਾਂ ਪਿੱਛੇ ਹੀ ਆ, ਕੋਈ ਚੱਕਰ ਨਹੀਂ ਹੈਗਾ। ਆਹ ਦੇਖੋ ਬੂਟੀ ਰੁੜੀ ਜਾਂਦੀ ਆ, ਦੇਖੋ ਪਾਣੀ ਦਾ ਵਹਾਅ। ਤੇ ਦਰਿਆ ਤੇ ਨਾ ਯਾਰ ਆਪਾਂ ਦੋ ਉਹ ਜਿਹੜੇ ਆਏ ਸੀਗੇ ਬੰਦੇ, ਉਹਨਾਂ ਕਿਹਾ ਸੀਗਾ ਵੀ ਸਾਡੇ ਨਾਲ ਚਲੇ ਜਿਓ ਹਨਾ, ਪਰ ਉਹ ਚਲੇ ਗਏ ਬਾਈ, ਬਾਈਆਂ ਨੇ ਕੰਮ ਹੋਣਾ ਆਪਦੇ ਖੇਤਾਂ ਨੂੰ ਚਲੇ ਗਏ, ਉਹਨਾਂ ਨੂੰ ਤਾਂ ਟਾਈਮ ਲੱਗੂਗਾ ਉਹਨਾਂ ਨੂੰ। ਤੇ ਆਪਾਂ ਇਹ ਕਿਸ਼ਤੀ ਦਾ ਆਪਾਂ ਰਿਸਕ ਨਹੀਂ ਲਵਾਂਗੇ, ਕਿਉਂਕਿ ਦਰਿਆ ਬਹੁਤ ਮੇਰੇ ਹਿਸਾਬ ਨਾਲ ਡੇਢ ਦੋ ਕਿੱਲੇ ਚੌੜਾ ਹੋਊਗਾ, ਦੋ ਢਾਈ ਕਿੱਲੇ, ਤੇ ਇੰਨਾ ਪਾਣੀ ਆਪਾਂ ਲੰਘ ਨਹੀਂ ਸਕਦੇ। ਆਪਾਂ ਕਿਹੜਾ ਰੋਜ਼ ਲੰਘਦੇ ਹਾਂ, ਰੋੜ ਕੇ ਜਾਵਾਂਗੇ ਪਾਕਿਸਤਾਨ ਨੂੰ। ਤੇ ਇਸ ਨਾ ਪਿੰਡ ਜਿਹੜਾ ਹੈਗਾ ਕਾਲੂ ਵਾਲਾ, ਇੱਥੇ ਇੱਕ ਛੋਟਾ ਸਕੂਲ ਆ ਪੰਜਵੀਂ ਦਾ, ਉਹ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ, ਕਿਉਂਕਿ ਇੱਧਰ ਦੀ ਨਹੀਂ ਆਪਾਂ ਦੂਸਰੀ ਸਾਈਡ ਦੀ ਜਾਵਾਂਗੇ। ਫਿਰੋਜ਼ਪੁਰ ਤੋਂ ਇੱਕ ਰਸਤਾ ਹੋਰ ਆ, ਉੱਧਰ ਦੀ ਵੀ ਦਰਿਆ, ਉੱਥੇ ਕਿਸ਼ਤੀ ਆ, ਉੱਥੇ ਮਤਲਬ ਜ਼ਿਆਦਾ ਲਾਂਘਾ ਹੈਗਾ, ਉੱਧਰ ਦੀ ਜਾਵਾਂਗੇ। ਉੱਥੇ ਪੰਜਵੀਂ ਦਾ ਸਕੂਲ ਆ। ਤੇ ਇੱਥੇ ਨਾ ਜਿਹੜਾ ਸਕੂਲ ਆ ਪੰਜਵੀਂ ਦਾ, ਉਹ ਉੱਥੇ ਜਿਹੜਾ ਟੀਚਰ ਪੜ੍ਹਾਉਂਦਾ ਜਾਂ ਮੈਡਮ ਹੋਊ ਜਾਂ ਮਾਸਟਰ, ਉਹ ਇਸੇ ਸੜਕ 'ਤੇ ਆਉਂਦਾ।
ਇੱਥੇ ਹੀ ਮਤਲਬ ਜਾਂ ਬਾਈਕ ਤੇ ਆਉਂਦਾ ਉਹ ਜਾਂ ਸਾਈਕਲ ਤੇ, ਮਤਲਬ ਇਸੇ ਰਸਤੇ ਆਉਂਦਾ ਤੇ ਇੱਥੋਂ ਹੀ ਉਹ ਕਿਸ਼ਤੀ ਪਾਰ ਕਰਕੇ ਇਸ ਸਾਈਡ ਤੋਂ ਤੇ ਉਹ ਪੜ੍ਹਾਉਣ ਜਾਂਦਾ ਪੰਜਵੀਂ ਦਾ ਸਕੂਲ। ਫਿਰ ਪੜ੍ਹਾ ਕੇ ਫਿਰ ਇੱਥੇ ਹੀ ਇਸੇ ਸਾਈਡ ਦੀ ਆਹ ਕਿਸ਼ਤੀ ਲੈ ਕੇ ਆਉਂਦਾ, ਕਿਉਂਕਿ ਇਹ ਬਾਈਆਂ ਨਾਲ ਗੱਲ ਹੋਈ ਸੀ ਤੇ ਉਹਨਾਂ ਨੂੰ ਪੁੱਛਿਆ, ਕਹਿੰਦੇ ਵੀ ਮੈਂ ਵੀ ਸਕੂਲ ਹੈਗਾ, ਕਹਿੰਦੇ ਹੈਗਾ ਪੰਜਵੀਂ ਦਾ, ਪਰ ਟੀਚਰ ਜਿਹੜਾ ਉਹ ਇਸ ਸਾਈਡ ਦੀ ਆਉਂਦਾ, ਉਹ ਫਿਰੋਜ਼ਪੁਰ ਸਾਈਡ ਦੀ ਨਹੀਂ ਆਉਂਦਾ, ਉਹ ਸਾਡੇ ਵਾਲੇ ਪਿੰਡਾਂ ਦੇ ਵਿੱਚ ਦੀ ਆਉਂਦਾ ਤੇ ਇੱਥੋਂ ਲੰਘ ਕੇ ਫਿਰ ਪੜ੍ਹਾ ਕੇ ਇੱਧਰ ਦੀ ਆਉਂਦਾ। ਤੇ ਜਿਹੜੇ ਵੱਡੇ ਬੱਚੇ ਆ ਉਹ ਸਾਰੇ ਵੀ ਇੱਧਰ ਦੀ ਜਾਂਦੇ ਪੜ੍ਹਨ, ਛੋਟਿਆਂ ਦਾ ਪੰਜਵੀਂ ਦਾ ਸਕੂਲ ਤਾਂ ਉਹ ਹੋ ਗਿਆ ਤੇ ਵੱਡੇ ਫਿਰ ਇੱਧਰ ਦੀ ਆਉਂਦੇ ਆ ਤੇ ਇੱਥੋਂ ਕਿਸ਼ਤੀ ਚਲਾ ਕੇ ਉਹ ਉਹਨਾਂ ਨੂੰ ਤਜਰਬਾ ਵਿਚਾਰਿਆਂ ਨੂੰ, ਹੋਰ ਕੀ ਕਰ ਸਕਦੇ ਯਾਰ, ਜ਼ਿੰਦਗੀ ਤਾਂ ਹੈ ਨਾ ਜਿਹੋ ਜਿਹੇ ਮਤਲਬ ਰੱਬ ਨੇ ਜਿੱਥੇ ਕੁ ਜਨਮ ਦਿੱਤਾ ਉਹ ਜ਼ਿੰਦਗੀ ਪੂਰੀ ਕਰਨੀ ਪੈਣੀ। ਤੇ ਉੱਥੋਂ ਲੈ ਕੇ ਕਿਸ਼ਤੀ ਇੱਥੇ ਆ ਜਾਂਦੇ ਆ ਜਾਂ ਉਹਨਾਂ ਦੇ ਮਾਂ ਪਿਓ ਛੱਡ ਜਾਂਦੇ ਆ, ਤੇ ਫਿਰ ਦੋ ਵਜੇ ਜਿਹੜੇ ਆ ਮਾਂ ਪਿਓ ਲੈਣ ਆ ਜਾਂਦੇ ਆ ਉੱਧਰੋਂ, ਤੇ ਜਾਂ ਉਹਨਾਂ ਦੀ ਮੰਮੀ ਜਾਂ ਡੈਡੀ, ਤੇ ਫਿਰ ਇੱਥੇ ਚੜ੍ਹ ਕੇ ਕਿਸ਼ਤੀ ਦੇ ਫਿਰ ਉੱਧਰ ਜਾਂਦੇ ਆ ਵਿਚਾਰੇ। ਤੇ ਜਿੰਨਾ ਚਿਰ ਮਤਲਬ ਉਹਨਾਂ ਦੇ ਮੰਮੀ ਡੈਡੀ ਨਹੀਂ ਆਉਂਦੇ, ਜਿਹੜੇ ਬੱਚਿਆਂ ਨੂੰ ਕਿਹਾ ਹੈਗਾ ਵੀ ਤੁਸੀਂ ਇਕੱਲਿਆਂ ਨਹੀਂ ਪਾਰ ਕਰਨਾ, ਉਹ ਉਹਨਾਂ ਟਾਈਮ ਬੈਠੇ ਰਹਿੰਦੇ ਆ ਤੇ ਜਦੋਂ ਮੰਮੀ ਡੈਡੀ ਆਉਂਦੇ ਆ ਤੇ ਫਿਰ ਉਹਨਾਂ ਨੂੰ ਲੈ ਕੇ ਜਾਂਦੇ ਆ। ਤੇ ਇਹੋ ਜਿਹਾ ਮਾਹੌਲ ਚਾਲ ਆ, ਫਸਲਾਂ ਫੁਸਲਾਂ। ਤੇ ਹੁਣ ਆਪਾਂ ਦੇਖਦੇ ਆ, ਨਹੀਂ ਤਾਂ ਫਿਰ ਆਪਾਂ ਚੱਲਦੇ ਆ ਵਾਪਸ ਤੇ ਅਗਲੀ ਵੀਡੀਓ ਤੁਹਾਨੂੰ ਇਹ ਪਿੰਡ ਦਿਖਾਵਾਂਗੇ। ਪਿੰਡ ਤਾਂ ਆਪਾਂ ਇੱਧਰ ਦੀ ਨਹੀਂ ਆਉਂਦੇ, ਟੈਂਡੀ ਵਾਲਿਆਂ ਦੇ ਵਿੱਚ ਦੀ ਨਹੀਂ ਆਉਂਦੇ, ਆਪਾਂ ਜਾਵਾਂਗੇ ਦੂਸਰੀ ਸਾਈਡ ਦੀ ਫਿਰੋਜ਼ਪੁਰ ਤੋਂ ਉੱਧਰੋਂ, ਕਿਉਂਕਿ ਉੱਧਰ ਜਿਹੜਾ ਬੇੜਾ ਹੈਗਾ ਉਹ ਵੱਡਾ ਬੇੜਾ ਤੇ ਉੱਥੇ ਜ਼ਿਆਦਾ ਲਾਂਘਾ ਹੈਗਾ, ਉੱਥੇ ਆਪਾਂ ਲੰਘ ਸਕਦੇ। ਇੱਥੇ ਹੁਣ ਕਿੰਨੀ ਕੁ ਟਾਈਮ ਵੇਟ ਕਰਾਂਗੇ ਆਪਾਂ ਨੂੰ ਅੱਧਾ, ਪਹਿਲਾਂ ਮੈਨੂੰ ਇਹ ਦਸ ਮਿੰਟ 'ਚ ਆ ਜਾਊਗਾ, ਅੱਧਾ ਘੰਟਾ ਹੋ ਗਿਆ, ਨਾ ਉੱਧਰੋਂ ਕੋਈ ਆਇਆ, ਉਸ ਕੰਢੇ ਤੋਂ ਕੋਈ ਆਇਆ ਇੱਧਰੋਂ ਤੇ ਨਾ ਇੱਧਰੋਂ। ਇੱਥੇ ਇਹਦੇ ਪੁਲ ਪੁਲ ਨਹੀਂ ਕਦੇ ਮਨਜ਼ੂਰ ਹੋਇਆ ਯਾਰ?
ਪੁਲ ਇੱਥੇ ਨਹੀਂ, ਪੁਲ ਹੋਇਆ ਸੀ, ਬਣਾਦੇ ਨਹੀਂ।
ਕਿੱਥੇ ਹੋਇਆ ਮਨਜ਼ੂਰ, ਇਸ ਸਾਈਡ ਕਿ ਦੂਜੀ ਸਾਈਡ?
ਆ ਇਹ ਸਾਈਡ ਤੇ ਇੱਥੇ ਹੀ।
ਇੱਥੇ ਹੋਇਆ?
ਹਾਂ, ਉਹ ਆਇਆ ਸਿੱਖਿਆ ਮੰਤਰੀ ਆਇਆ ਸੀ ਉਦੋਂ ਇੱਥੇ।
ਕਦੋਂ, ਕਿੰਨੇ ਕੁ ਸਾਲ ਹੋ ਗਏ?
ਆ ਥੋੜੇ ਦਿਨ ਹੀ ਹੋਏ ਨੇ ਜਦੋਂ ਸਰਕਾਰ ਬਣੀ, ਛੇਤੀ ਆ ਗਿਆ ਸੀ।
ਅੱਛਾ, ਬਾਈ ਚ।
ਹਾਂ।
ਠੀਕ ਆ। ਤੇ ਕਹਿੰਦੇ ਬਣਾ ਦਾਂਗੇ ਇੱਥੇ ਪੁਲ,
ਹਾਂ, ਆਂਦਾ ਇਹ ਬਣ ਜਾਏਗਾ ਪੁਲ।
ਬਣਾਉਂਦੇ ਕਾਹਤੋਂ ਨਹੀਂ, ਕੀ ਚੱਕਰ ਕੀ ਕਿ ਬਾਰਡਰ ਨੇੜਾ?
ਪਤਾ ਨਹੀਂ, ਕਹਿੰਦਾ ਟਾਈਮ ਲੱਗੇਗਾ। ਨਹੀਂ, ਬਾਰਡਰ ਬੂਡਰ ਤਾਂ ਉਧਰ ਦੂਰ ਹੀ ਹੈ, ਇੱਧਰ ਇੱਕ ਕਿਲੋਮੀਟਰ ਦੋ ਕਿਲੋਮੀਟਰ ਹੈਗਾ ਹੈ।
ਠੀਕ ਹੈ। ਤੇ ਇਹ ਪਿੰਡ 'ਚ ਘਰ ਕਿੰਨੇ ਕੁ?
ਇੱਥੇ ਵਾਹਵਾ ਬੈਠੇ ਆ, ਢਾਣੀ ਹੈਗੇ ਪੱਚੀ ਤੀਹ ਢਾਣੀ ਹੈਗੀਆਂ ਨੇ।
ਪੱਚੀ ਤੀਹ ਘਰ।
ਹਾਂ, ਥੋੜਾ ਆਪਣਾ ਟੈਂਡੀ ਵਾਲਾ ਹੈ।
ਤੁਹਾਡਾ ਕਿਹੜਾ ਪਿੰਡ? ਤੁਹਾਡਾ ਫਿਰ ਤੁਸੀਂ ਤਾਂ ਠੀਕ ਹੀ ਹੋ, ਤੁਹਾਡਾ ਤਾਂ ਪਿੱਛੇ ਹੀ ਹੈ।
ਹੈਗੇ ਤਾਂ ਠੀਕ ਹੈ, ਪਰ ਆਗੇ ਔਖੇ ਹੀ ਏ। ਆ ਹਾਰੀ ਸਾਡੇ ਹਾਰੀਆਂ ਜ਼ਮੀਨਾਂ ਇੱਧਰ ਦੀਆਂ ਹੀ ਨੇ ਖੜੀਆਂ।
ਤੇ ਜ਼ਮੀਨ ਜਮਾਨ ਆ ਤੁਹਾਡੇ? ਅੱਛਾ, ਤੁਸੀਂ ਫਿਰ ਖੇਤੀ ਉਧਰ ਹੀ ਕਰਨ ਜਾਂਦੇ?
ਹਾਂ, ਖੇਤੀ ਉਹ ਬੇੜਾ ਵੀ ਟੁੱਟਾ ਪਿਆ ਸਾਰਾ।
ਅੱਛਾ, ਇਹ ਵਿਹੜੇ 'ਚ ਪਾਣੀ ਪੈ ਜਾਂਦਾ?
ਹਾਂ, ਉਹ ਬੇੜਾ ਖਰਾਬ ਹੋ ਗਿਆ।
ਖਤਰਨਾਕ ਹੀ ਆ ਫਿਰ ਤਾਂ, ਅਸੀਂ ਚੰਗੇ ਰਹਿ ਗਏ ਵਧੀਆ। ਆਪਾਂ ਅਹ, ਵਿੱਚ ਡੁੱਬ ਜਾਣਾ ਸੀ। ਆਹ ਦੇਖੋ ਇਹਦੇ 'ਚ ਨਾ ਉਹ ਮੈਂ ਅੱਗੇ ਦੇਖਿਆ ਮੱਗ ਰੱਖਿਆ ਇੱਕ ਹਨਾ, ਪਾਣੀ ਕੱਢਣਾ ਪੈਂਦਾ।
ਆਹੋ, ਪਾਣੀ ਕੱਢਣ ਵਾਲਾ।
ਅੱਛਾ, ਇਹਦਾ ਯਾਰ ਮਰਾਊਗਾ।
ਹਾਂ,
ਤੇ ਇਹਨੂੰ ਲਾ ਲਾ ਲਓ ਗੰਢਾ, ਤੋਪਾ ਨਹੀਂ ਲੱਗਦਾ ਇਹਨੂੰ?
ਮੈਨੂੰ ਨਹੀਂ ਨਾ ਲੱਗਦਾ।
ਸਰਕਾਰੀ ਬੇੜਾ ਇਹ।
ਇਹ ਸਰਕਾਰੀ ਭੁੱਲਰ ਸਾਹਿਬ ਦੇ ਹੈਂਡਲ ਸਾਹਿਬ ਜਦੋਂ ਫੜ ਲਾ।
ਤੇ ਹੁਣ ਭੁੱਲਰ ਤੋਂ ਨਵਾਂ ਲੈ ਲਓ, ਅਜੇ ਵੀ ਭੁੱਲਰ ਸਾਹਿਬ ਹੀ ਹੈਗੇ ਆ ਹਨਾ।
ਹੂੰ, ਹੈਗਾ ਤਾਂ ਹੈ, ਬਾਕੀ ਨਾ ਉਹ ਹੁਣ ਅਸੀਂ ਕਿਹਾ ਪੁਲ ਤੁਸੀਂ ਬਣਾਓ, ਸਾਡੇ ਕੋਲ ਅੱਗੇ ਟਰੈਕਟਰ ਟਰੂਕਟਰ ਡੁੱਬ ਜਾਂਦੇ ਨੇ।
ਪੁਲ ਬਣਾਓ ਯਾਰ। ਮੈਂ ਕਹਿੰਦਾ ਯਾਰ ਪੁਲ ਪੁਲ ਆਪਾਂ ਨੂੰ ਦਸ ਫੁੱਟ ਬੜਾ, ਦਸ ਫੁੱਟ ਚੌੜਾ ਬਹੁਤ ਆ, ਜ਼ਿਆਦੀ ਤਾਂ ਨੀ ਲੋੜ।
ਵਧੀਆ ਪੁਲ ਚੱਲਦੀ ਏ। ਬਹੁਤ ਹੈ।
ਤੇ ਇੱਧਰ ਦੇ ਬੱਚੇ ਕਿਵੇਂ ਆਉਂਦੇ ਫਿਰ ਪੜ੍ਹਨ?
ਵੀ ਪੁਲ ਮੰਨ ਲੈ ਵੀ ਬਾਰਾਂ ਤੇਰਾਂ ਫੁੱਟ ਹੋਣਾ ਚਾਹੀਦਾ ਕਿ ਉਹ ਕੋਈ ਪੈਣ ਕੂਣ ਵੀ ਝੋਨਾ ਝਾਨਾ ਟਪਾਉਣ ਨੂੰ ਵੀ ਸੌਖਾ ਹੋ ਜਾਵੇ।
ਹੂੰ, ਤੇਰਾਂ ਫੁੱਟ ਹੋ ਗਈ ਹਨਾ, ਲੰਘ ਜੂਗੀ ਕੰਬਾਈਨ।
ਹਾਂ, ਲਾਂ ਕਮੈਣ ਲੰਘ ਜੂ ਬਸ।
ਠੀਕ ਆ। ਤੇ ਬੱਚੇ ਬੁੱਚੇ ਕਿਵੇਂ ਪੜ੍ਹਨ ਜਾਂਦੇ ਆ?
ਬੱਚੇ ਬੜੇ ਔਖੇ ਨੇ, ਇੱਧਰ ਹੀ ਆਉਂਦੇ ਨੇ ਵਿਚਾਰੇ ਪੜ੍ਹਨੇ ਇੱਧਰੋਂ ਪਟਾਣੀਆਂ ਦੇ।
ਇਕੱਲੇ ਕਰ ਲੈਂਦੇ ਪਰ?
ਨਹੀਂ, ਉਹਨਾਂ ਦਾ ਮਾਂ ਪਿਓ ਛੱਡ ਜਾਂਦਾ ਹੈ, ਇਕੱਲੇ ਕੀ ਬੱਚਿਆਂ ਕੋਲੋਂ ਵਿਚਾਰੇ ਔਖੇ ਹੀ ਨੇ।
ਅੱਛਾ ਜੀ, ਔਖਾ ਹੀ ਆ ਭਰਾਵਾ।
ਹਾਂ।
ਤੇ ਜਿਵੇਂ ਕੋਈ ਮਤਲਬ ਸੌਦਾ ਲੈਣ ਜਾਣਾ ਕਿਸੇ ਨੇ ਜਾਂ ਕੋਈ ਬਿਮਾਰ ਹੋ ਗਿਆ, ਕੋਈ ਡਾਕਟਰ ਦੀ ਦੁਕਾਨ ਹੈਗੀ ਉੱਥੇ?
ਹਾਂ, ਬੜਾ ਔਖਾ ਕੰਮ ਹੈ। ਨਹੀਂ ਹੈਗੀ, ਕੁਛ ਨਹੀਂ ਹੈਗਾ ਨਾ।
ਨਹੀਂ ਹੈਗੀ, ਕੁਛ ਨਹੀਂ ਹੈਗਾ। ਔਖਾ ਹੀ ਆ ਭਰਾਵਾ, ਕਿਉਂਕਿ ਇੱਧਰ ਪਾਕਿਸਤਾਨ ਆ, ਇੱਧਰ ਦੋ ਸਾਈਡ, ਤਿੰਨ ਸਾਈਡ ਦਰਿਆ।
ਹਾਂ, ਤਿੰਨ ਸਾਈਡ ਦਰਿਆ, ਉਹ ਪਰਾਂ ਵੀ ਦਰਿਆ ਹੋ ਗਿਆ, ਇਹ ਵੀ ਹੋ ਗਿਆ, ਇੱਧਰੋਂ ਵੀ, ਵਿਚਾਲੇ ਹੀ ਬੈਠੇ ਆ।
ਹੂੰ,
ਸਾਡੀਆਂ ਜ਼ਮੀਨਾਂ ਨੇ ਇਸ ਇਲਾਕੇ ਦੀਆਂ।
ਅੱਛਾ ਜੀ,
ਘੜ ਘੜ ਵੀ ਯਾਰ ਐਂਕੜ ਹੋਵੇ ਦੀ ਪੈਲੀ ਜਿਹੜੀ ਇੱਥੇ।
ਇਹ ਸਾਈਡ
ਹਾਂ, ਇਸ ਸਾਈਡ ਵਾਲਿਆਂ ਦੀ ਹੈ, ਕੋਈ ਰਾਜੋ ਕਿਆਂ ਦੀ ਹੈ, ਕੋਈ ਫਾਨੇ ਵਾਲਿਆਂ ਦੀ ਹੈ, ਕੋਈ ਸਾਡੀ ਹੈਗੀ ਹੈ।
ਔਖਾ ਹੀ ਆ।
ਬੜਾ ਔਖਾ ਕੰਮ ਹੈ।
ਠੀਕ ਹੈ ਜੀ, ਚਲੋ ਅਸੀਂ ਉੱਧਰ ਲੰਘਾਂਗੇ, ਪਰ ਅਸੀਂ ਦੂਜੀ ਸਾਈਡ ਦੀ ਆਵਾਂਗੇ ਫਿਰ, ਕਿਉਂਕਿ ਫਿਰ ਲੇਟ ਹੋ ਜਾਂਗੇ ਨਾ ਅੱਜ।
ਅੱਛਾ, ਠੀਕ ਹੈ,
ਤੇ ਠੀਕ ਆ ਬਾਈ, ਧੰਨਵਾਦ ਤੁਹਾਡਾ, ਤੁਸੀਂ ਲੰਘੋ ਹੌਲੀ ਹੌਲੀ। ਚਲੋ ਠੀਕ ਆ।
ਅਸੀਂ ਚੱਲਦੇ ਹਾਂ, ਕੋਈ ਨਹੀਂ। ਹੋਰ ਚਾਹ ਚੂਹ ਬਣਾ।
ਨਾ ਯਾਰ ਧੰਨਵਾਦ। ਤਾਂ ਮਾਰਨ ਲੱਗਿਆ ਹਿੰਮਤ, ਬਾਈ ਨੇ ਜਾਣਾ ਖੇਤ ਤੇ ਆਪਾਂ ਹੋ ਗਏ ਲੇਟ ਭਾਈ, ਆਪਾਂ ਨਹੀਂ ਜਾਂਦੇ। ਇੱਕ ਉਹ ਮੱਗ ਪਿਆ ਪਾਣੀ ਕੱਢਣ ਨੂੰ। ਤੇ ਚੰਗਾ ਬਾਈ, ਓਕੇ।
ਚੰਗਾ,
ਲੰਘ ਭਰਾਵਾ ਤੂੰ ਹੌਲੀ ਹੌਲੀ।
ਚੱਲੀਏ ਹੁਣ, ਖੇਤੀ ਕਰੀਏ ਚੱਲ ਕੇ।
ਠੀਕ ਹੈ, ਠੀਕ ਹੈ। ਤਾਂ ਕਿੱਲਾ ਦੋ ਕਿੱਲੇ ਚੌੜਾ ਹੋਊ।
ਕਿਹੜਾ ਇਹ ਇੰਨਾ ਤਾਂ ਨਹੀਂ ਚੌੜਾ ਕਿੱਥੋਂ,
ਅੱਛਾ,
ਡੇਢ ਦੋ ਕਿੱਲੇ ਹੋਣਾ।
ਦੋ ਕਿੱਲੇ ਹੀ ਆ ਮਸਾਂ। ਹਾਂ ਠੀਕ ਆ, ਠੀਕ ਆ, ਚਲੋ ਠੀਕ ਆ ਬਾਈ, ਠੀਕ ਆ ਜੀ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਤੇ ਅੱਜ ਸਫ਼ਰ ਪਿੰਡ ਤੱਕ ਤਾਂ ਨਹੀਂ ਆਪਣੇ ਤੋਂ ਪਹੁੰਚਿਆ ਗਿਆ, ਚਲੋ।